ਸਰ, ਪੰਦਰਾਂ ਅਗਸਤ ਤੇ ਦੇਸ਼ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਬੀਡੀਪੀਓ ਵਿਕਰਮ ਹਾਜੀਪੁਰ, ਸਾਰੇ ਦੇਸ਼ ਵਾਸੀਆਂ ਨੂੰ, ਬਲਾਕ ਹਾਜੀਪੁਰ, ਹੁਸ਼ਿਆਰਪੁਰ ਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ ਪੰਦਰਾਂ ਅਗਸਤ ਦੀ ਬਹੁਤ ਬਹੁਤ ਜਿਹੜੀ ਹੈ ਕਿ ਮੁਬਾਰਕਬਾਦ ਦਿੰਦਾ। ਇਸ ਦਿਨ ਜਿਹੜਾ ਕਿ ਸਾਡਾ ਦੇਸ਼ ਜਿਹੜਾ ਕਿ ਆਜ਼ਾਦ ਹੋਇਆ ਸੀ, ਬਹੁਤ ਹੀ ਲੋਕਾਂ ਨੇ ਆਪਣੀਆਂ ਜਾਨਾਂ, ਸੈਨਿਕਾਂ ਨੇ ਆਪਣੀਆਂ ਜਾਨਾਂ ਵਾਰ ਕੇ ਇਸ ਦੇਸ਼ ਨੂੰ ਜਿਹੜਾ ਕਿ ਆਜ਼ਾਦ ਕਰਾਇਆ ਸੀਗਾ, ਈਸਟ ਇੰਡੀਆ ਕੰਪਨੀ ਤੋਂ ਆਜ਼ਾਦ ਕਰਾਇਆ ਸੀਗਾ। ਕਈ ਚੀਜ਼ਾਂ ਹੈਗੀਆਂ ਜਿਹੜੀਆਂ ਕੁਰੀਤੀਆਂ ਸੀਗੀਆਂ ਸਾਡੇ ਸਮਾਜ ਚੋਂ, ਉਹ ਤੋਂ ਸਾਨੂੰ ਆਜ਼ਾਦੀ ਮਿਲੀ। ਤੋ ਇਸ ਦੇ ਨਾਲ ਨਾਲ ਹੀ ਮੈਂ ਸਾਰਿਆਂ ਨੂੰ, ਲੋਕਾਂ ਨੂੰ ਇਹ ਅਪੀਲ ਵੀ ਕਰਦਾ ਕਿ ਅੱਜ ਕੱਲ੍ਹ ਬਰਸਾਤ ਦਾ ਮੌਸਮ ਹੈ। ਬਰਸਾਤ ਦੇ ਮੌਸਮ ਤਹਿਤ ਤੁਸੀਂ ਸਾਰੇ ਜਿਹੜਾ ਕਿ ਧਿਆਨ ਰੱਖੋ ਕਿ ਪਾਣੀ ਜਿਹੜਾ ਕਿ ਤੁਹਾਡੀਆਂ ਗਲੀਆਂ, ਨਾਲੀਆਂ ਤੇ ਤੁਹਾਡੇ ਆਲੇ ਦੁਆਲੇ ਘਰਾਂ ਦੇ ਵਿੱਚ ਵੀ ਜਿਹੜਾ ਕਿ ਨਾ ਇਕੱਠਾ ਹੋਵੇ, ਕਿ ਜਿਹਦੇ ਨਾਲ ਕਿ ਕਿਸੇ ਵੀ ਤਰ੍ਹਾਂ ਦੀ ਐਪੀਡੈਮਿਕ ਜਿਹੜੀ ਹੈ ਕਿ ਫੈਲ ਸਕੇ। ਡੇਂਗੂ, ਮਲੇਰੀਆ, ਚਿਕਨਗੁਨੀਆ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਕਿ ਬਰਸਾਤੀ ਮੌਸਮ ਵਿੱਚ ਜੋ ਬਹੁਤ ਜ਼ਿਆਦਾ ਪਨਪਦੀਆਂ। ਇਸ ਕਰਕੇ ਇਹਨਾਂ ਚੀਜ਼ਾਂ ਦਾ ਧਿਆਨ ਰੱਖਦੇ ਹੋਏ ਆਪ ਸਭ ਨੂੰ ਅਪੀਲ ਹੈ ਕਿ ਆਜ਼ਾਦੀ ਜੋ ਸਾਨੂੰ ਮਿਲੀ ਹੈ, ਉਹਦੇ ਤਹਿਤ ਜਿਹੜੀਆਂ ਕਿ ਇਹ ਵੀ ਬਿਮਾਰੀਆਂ ਤੋਂ ਵੀ ਸਾਨੂੰ ਆਜ਼ਾਦੀ ਜਿਹੜੀ ਹੈ ਕਿ ਮਿਲਣੀ ਚਾਹੀਦੀ ਹੈ, ਤੇ ਅਸੀਂ ਇਹਨਾਂ ਸਾਰੀਆਂ ਚੀਜ਼ਾਂ ਦਾ ਜਿਹੜਾ ਕਿ ਧਿਆਨ ਰੱਖੀਏ। ਤੇ ਮੇਰੇ ਵੱਲੋਂ ਸਾਰਿਆਂ ਨੂੰ ਜੈ ਹਿੰਦ, ਵੰਦੇ ਮਾਤਰਮ। ਪੰਦਰਾਂ ਅਗਸਤ ਦੀ ਸਭ ਨੂੰ ਬਹੁਤ ਬਹੁਤ ਮੁਬਾਰਕਬਾਦ। ਇੱਕ ਗੱਲ ਮੈਂ ਹੋਰ ਕਹਿਣਾ ਚਾਹੁੰਦਾ ਹਾਂ, ਲੋਕਾਂ ਨੂੰ ਅਪੀਲ ਕਰਦਾ ਹਾਂ, ਬੇਨਤੀ ਵੀ ਕਰਦਾ ਹਾਂ ਕਿ ਬੂਟੇ ਜਿਹੜੇ ਆ ਕਿ ਜ਼ਰੂਰ ਲਗਾਏ ਜਾਣ। ਬੂਟੇ ਲਾਉਣ ਨਾਲ ਦੇਖੋ ਕਿ ਸਾਡੇ ਆਕਸੀਜਨ ਲੈਵਲ ਜਿਹੜਾ ਕਿ ਵੱਧਦਾ ਹੈ, ਉਹਦੇ ਨਾਲ ਇਹ ਹੈ ਕਿ ਬਰਸਾਤ ਵੀ ਹੁੰਦੀ ਹੈ। ਜਿਹੜਾ ਕਿ ਸਾਡਾ ਗਰਮੀ ਦੀ ਹਿਊਮਿਡਿਟੀ ਦਾ ਲੈਵਲ ਜਿਹੜਾ ਕਿ ਅੱਜ ਕੱਲ੍ਹ ਬਹੁਤ ਜ਼ਿਆਦਾ ਟੈਂਪਰੇਚਰ ਵੱਧ ਜਾਂਦਾ, ਘਰਾਂ 'ਚ ਸਾਨੂੰ ਏਸੀ ਲਾਉਣ ਦੀ ਲੋੜ ਪੈਂਦੀ ਹੈ ਕਿ ਏਸੀ ਔਰ ਕੂਲਰ ਲਾਉਣੇ ਪੈਂਦੇ। ਪੁਰਾਣੇ ਜ਼ਮਾਨੇ ਦੇ ਵਿੱਚ ਲੋਕ ਜਿਹੜੇ ਹੈ ਕਿ ਦੇਖੋ ਆਕਸੀਜਨ ਜਿਹੜੇ ਕਿ ਲੈਵਲ ਜ਼ਿਆਦਾ ਹੋਣ ਕਰਕੇ ਪੌਦੇ ਜਿਹੜੇ ਬਹੁਤ ਹੁੰਦੇ ਸੀਗੇ। ਤੇ ਹੁਣ ਮੈਂ ਲੋਕਾਂ ਨੂੰ ਵੀ ਅਪੀਲ ਕਰਦਾ ਕਿ ਜਿਹੜੀਆਂ ਵੀ ਜਗ੍ਹਾ ਤੁਹਾਨੂੰ ਆਪਣੀਆਂ ਵੀ ਹੈ, ਜੇ ਕੋਈ ਸਰਕਾਰੀ ਜਗ੍ਹਾ ਵੀ ਹੈ, ਤੇ ਜ਼ਰੂਰ ਲੋਕੀ ਜਿਹੜੇ ਹੈ ਕਿ ਉੱਥੇ ਬੂ- ਪੌਦੇ ਜ਼ਰੂਰ ਲਗਾਉਣ। ਬੂਟੇ ਜਿਹੜੇ ਹੈ ਕਿ ਬਹੁਤ ਹੀ ਜ਼ਰੂਰੀ ਹੈ। ਉਹਦੇ ਨਾਲ ਇਹ ਹੈ ਕਿ ਬਹੁਤ ਜ਼ਿਆਦਾ ਜਾਨਵਰਾਂ ਨੂੰ ਵੀ, ਹਿਊਮਨ ਬੀਇੰਗਸ ਨੂੰ ਵੀ ਜਿਹੜਾ ਕਿ ਉਹਦਾ ਬਹੁਤ ਜ਼ਿਆਦਾ ਬੈਨੀਫਿਟ ਹੈ।